ਚੁਗਲਖੋਰ ਪਤਨੀ ਤੇ ਰਾਜਾ ਬਣਨ ਦਾ ਪੱਥਰ। ਬਹੁਤ ਪੁਰਾਣੀ ਗੱਲ ਹੈ, ਇੱਕ ਰਾਜਾ ਬਿਨਾਂ ਔਲਾਦ ਦੇ ਮਰ ਗਿਆ ਤਾਂ ਸਾਰੇ ਮੰਤਰੀ ਅਤੇ ਅਮੀਰ ਇਹ ਸੋਚਣ ਲਈ ਇਕੱਠੇ ਹੋਏ ਕਿ ਹੁਣ ਕੀ ਕੀਤਾ ਜਾਵੇ, ਕਿਸ ਨੂੰ ਰਾਜਾ ਬਣਾਇਆ ਜਾਵੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਨੇ ਉੱਠ ਕੇ ਕਿਹਾ, ਮੇਰਾ ਵਿਚਾਰ ਹੈ ਕਿ ਮੈਨੂੰ ਰਾਜਾ ਬਣਾਇਆ ਜਾਵੇ, ਕਿਉਂਕਿ ਮੈਂ ਮੁੱਖ ਮੰਤਰੀ ਹਾਂ। ਅੱਜ ਤੱਕ ਅਜਿਹਾ ਕਦੇ ਨਹੀਂ ਹੋਇਆ ਕਿ ਰਾਜਾ ਬਿਨਾਂ ਔਲਾਦ ਦੇ ਮਰੇ ਅਤੇ ਉਸ ਦਾ ਮੁੱਖ ਮੰਤਰੀ ਰਾਜਾ ਬਣ ਜਾਵੇ। ਇੱਕ ਅਮੀਰ, ਜੋ ਮੁੱਖ ਮੰਤਰੀ ਤੋਂ ਬਹੁਤ ਸੜਦਾ ਸੀ, ਨੇ ਕਿਹਾ, ਤਾਂ ਫਿਰ ਕਿਸ ਨੂੰ ਬਣਾਇਆ ਜਾਵੇ? ਕਿਸੇ ਨੇ ਪੁੱਛਿਆ, ਕਿਉਂ ਨਾ ਅਸੀਂ ਇੱਕ ਪਰਚੀ ਕੱਢੀਏ, ਜਿਸ ਦਾ ਨਾਮ ਨਿਕਲੇਗਾ ਉਸ ਨੂੰ ਰਾਜਾ ਚੁਣ ਲਿਆ ਜਾਵੇਗਾ। ਇੱਕ ਮੰਤਰੀ ਨੇ ਸੁਝਾਅ ਦਿੱਤਾ। ਇੱਕ ਅਮੀਰ ਨੇ ਮੂੰਹ ਬਣਾ ਕੇ ਕਿਹਾ, ਇਹ ਰਾਜਸ਼ਾਹੀ ਦਾ ਮਾਮਲਾ ਹੈ, ਕੋਈ ਖੇਡ ਨਹੀਂ, ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ ਹੈ। ਉਸ ਮੰਤਰੀ ਨੇ ਬੁਰਾ ਮੰਨ ਕੇ ਕਿਹਾ, ਤਾਂ ਫਿਰ ਸੋਚ ਸਮਝ ਲਵੋ। ਸਾਰੇ ਸੋਚਾਂ ਵਿੱਚ ਡੁੱਬ ਗਏ, ਪਰ ਕਿਸੇ ਨੂੰ ਕੁਝ ਨਹੀਂ ਸੁੱਝਿਆ। ਜਦੋਂ ਕੋਈ ਵੀ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕਿਆ ਤਾਂ ਇੱਕ ਅਮੀਰ ਨੇ ਕਿਹਾ, ਕਿਉਂ ਨਾ ਅਸੀਂ ਆਪਣੇ ਦੇਸ਼ ਦੇ ਕੁਝ ਸਮਝਦਾਰ ਲੋਕਾਂ ਨੂੰ ਸਲਾਹ ਲਈ ਇੱਥੇ ਬੁਲਾ ਲਈਏ। ਇਹ ਗੱਲ ਸਭ ਨੂੰ ਚੰਗੀ ਲੱਗੀ ਅਤੇ ਮੀਟਿੰਗ ਅਗਲੇ ਦਿਨ ਲਈ ਮੁਲਤਵੀ ਕਰ ਦਿੱਤੀ ਗਈ। ਅਗਲੇ ਦਿਨ ਲਗਭਗ 50 ਸਮਝਦਾਰ ਲੋਕਾਂ ਨੂੰ ਬੁਲਾਇਆ ਗਿਆ। ਹੁਣ ਇਹ ਸਾਰੇ ਲੋਕ ਸਿਰ ਜੋੜ ਕੇ ਬੈਠ ਗਏ ਅਤੇ ਸੋਚਣ ਲੱਗੇ ਕਿ ਕਿਸ ਨੂੰ ਰਾਜਾ ਬਣਾਇਆ ਜਾਵੇ। ਸਵੇਰ ਤੋਂ ਸ਼ਾਮ ਤੱਕ ਉਹ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੇ। ਇੱਥੋਂ ਤੱਕ ਕਿ ਰਾਤ ਹੋ ਗਈ ਅਤੇ ਮੀਟਿੰਗ ਤੀਜੇ ਦਿਨ ਲਈ ਮੁਲਤਵੀ ਕਰ ਦਿੱਤੀ ਗਈ। ਇਸੇ ਤਰ੍ਹਾਂ ਲਗਾਤਾਰ 7 ਦਿਨਾਂ ਤੱਕ ਮੀਟਿੰਗ ਹੁੰਦੀ ਰਹੀ। ਆਖਰਕਾਰ ਇੱਕ ਬਹੁਤ ਹੀ ਬਜ਼ੁਰਗ ਨੂੰ ਇੱਕ ਅਨੋਖੀ ਤਰਕੀਬ ਸੁੱਝੀ। ਉਸਨੇ ਸਿਰ ਉੱਪਰ ਚੁੱਕਿਆ ਤੇ ਕਿਹਾ, ਪਿਆਰੇ ਭਰਾਵੋ, ਮੇਰੇ ਮਨ ਵਿੱਚ ਇੱਕ ਨਵੀਂ ਤਰਕੀਬ ਆਈ ਹੈ। ਜੇ ਤੁਸੀਂ ਇਸ ਨੂੰ ਪਸੰਦ ਕਰੋ ਤਾਂ ਬਹੁਤ ਜਲਦੀ ਰਾਜਾ ਚੁਣਿਆ ਜਾ ਸਕਦਾ ਹੈ। ਇੱਕ ਮੰਤਰੀ ਬੋਲਿਆ, ਦੱਸੋ, ਜੇ ਤਰਕੀਬ ਸਵੀਕਾਰ ਕਰਨ ਯੋਗ ਹੋਈ ਤਾਂ ਅਸੀਂ ਸਾਰੇ ਜ਼ਰੂਰ ਮੰਨ ਲਵਾਂਗੇ। ਮੇਰੇ ਕੋਲ ਇੱਕ ਸਫੇਦ ਪੱਥਰ ਦਾ ਟੁਕੜਾ ਹੈ। ਉਸ ਟੁਕੜੇ ਤੇ ਕਿਸੇ ਪੱਥਰ ਕੱਟਣ ਵਾਲੇ ਤੋਂ ਰਾਜਾ ਸ਼ਬਦ ਉਕਰਵਾ ਲਿਆ ਜਾਵੇ। ਮੈਂ ਅੱਜ ਰਾਤ ਨੂੰ ਦੇਸ਼ ਦੇ ਕਿਸੇ ਹਿੱਸੇ ਵਿੱਚ ਇਹ ਟੁਕੜਾ ਸੁੱਟ ਦੇਵਾਂਗਾ। ਸੁੱਟਣ ਤੋਂ ਪਹਿਲਾਂ ਪੂਰੇ ਦੇਸ਼ ਵਿੱਚ ਐਲਾਨ ਕਰ ਦਿੱਤਾ ਜਾਵੇਗਾ ਕਿ ਇਸ ਤਰ੍ਹਾਂ ਦਾ ਇੱਕ ਟੁਕੜਾ ਸੁੱਟਿਆ ਜਾਣ ਵਾਲਾ ਹੈ। ਇਸ ਲਈ ਜਿਸ ਨੂੰ ਵੀ ਇਹ ਟੁਕੜਾ ਮਿਲ ਜਾਵੇਗਾ, ਉਸ ਨੂੰ ਰਾਜਾ ਬਣਾ ਲਿਆ ਜਾਵੇਗਾ। ਇੱਕ ਅਮੀਰ ਨੇ ਚੀਕ ਕੇ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਦੂਜੇ ਅਮੀਰ ਨੇ ਕਿਹਾ, ਇਸ ਤਰਕੀਬ ਵਿੱਚ ਕੀ ਖਰਾਬੀ ਹੈ? ਬਜ਼ੁਰਗ ਚਾਚਾ ਇਹ ਟੁਕੜਾ ਖੁਦ ਹੀ ਚੁੱਕ ਲਿਆਵੇਗਾ।
ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਹੋਵੇਗਾ ਕਿ ਟੁਕੜਾ ਕਿੱਥੇ ਸੁੱਟਿਆ ਗਿਆ ਹੈ। ਬਜ਼ੁਰਗ ਇਹ ਗੱਲ ਸੁਣ ਕੇ ਹੱਸ ਪਿਆ ਤੇ ਬੋਲਿਆ, "ਮੈਨੂੰ ਰਾਜਾ ਬਣਨ ਦੀ ਕੋਈ ਇੱਛਾ ਨਹੀਂ ਹੈ। ਜੇ ਮੈਂ ਟੁਕੜਾ ਲਿਆਵਾਂ ਤਾਂ ਮੈਨੂੰ ਰਾਜਾ ਨਾ ਮੰਨਿਆ ਜਾਵੇ।" ਬਜ਼ੁਰਗ ਦੀਆਂ ਗੱਲਾਂ ਵਿੱਚ ਸੱਚਾਈ ਸੀ। ਸਭ ਨੇ ਉਸਦੇ ਸੁਝਾਅ ਨੂੰ ਮੰਨ ਲਿਆ। ਸੁਝਾਅ ਸੱਚਮੁੱਚ ਅਨੋਖਾ ਅਤੇ ਬਹੁਤ ਮਜ਼ਬੂਤ ਸੀ। ਪੱਥਰ ਦੇ ਟੁਕੜੇ 'ਤੇ ਇੱਕ ਪੱਥਰ ਕੱਟਣ ਵਾਲੇ ਦੁਆਰਾ ਰਾਜਾ ਸ਼ਬਦ ਉਕਰਵਾਇਆ ਗਿਆ ਅਤੇ ਫਿਰ ਉਸ 'ਤੇ ਰਾਜੇ ਦੀ ਮੋਹਰ ਵੀ ਲਗਾ ਦਿੱਤੀ ਗਈ, ਤਾਂ ਕਿ ਕੋਈ ਨਕਲੀ ਪੱਥਰ ਚੁੱਕ ਕੇ ਨਾ ਲੈ ਆਵੇ। ਸ਼ਾਮ ਦੇ ਸਮੇਂ ਪੂਰੀ ਰਾਜਧਾਨੀ ਵਿੱਚ ਐਲਾਨ ਕਰ ਦਿੱਤਾ ਗਿਆ। ਲੋਕ ਇਹ ਐਲਾਨ ਸੁਣ ਕੇ ਬਹੁਤ ਹੈਰਾਨ ਹੋਏ, ਕਿਉਂਕਿ ਇਸ ਤਰੀਕੇ ਨਾਲ ਰਾਜਾ ਚੁਣਨ ਦਾ ਇਹ ਉਹਨਾਂ ਦੀ ਜ਼ਿੰਦਗੀ ਵਿੱਚ ਪਹਿਲਾ ਮੌਕਾ ਸੀ। ਉਹ ਹੈਰਾਨ ਵੀ ਹੋਏ ਅਤੇ ਖੁਸ਼ ਵੀ, ਕਿਉਂਕਿ ਉਹਨਾਂ ਨੇ ਸੋਚਿਆ ਸ਼ਾਇਦ ਪੱਥਰ ਦਾ ਭਾਗਸ਼ਾਲੀ ਟੁਕੜਾ ਉਹਨਾਂ ਨੂੰ ਮਿਲ ਜਾਵੇ। ਬਜ਼ੁਰਗ ਟੁਕੜਾ ਲੈ ਕੇ ਆਪਣੇ ਘਰ ਚਲਾ ਆਇਆ। ਉਸਨੇ ਸਾਰੇ ਅਮੀਰਾਂ ਅਤੇ ਮੰਤਰੀਆਂ ਨੂੰ ਆਦੇਸ਼ ਦਿੱਤਾ ਸੀ ਕਿ ਕੋਈ ਉਸਦਾ ਪਿੱਛਾ ਨਾ ਕਰੇ। ਬਜ਼ੁਰਗ ਆਦਮੀ ਰਾਤ ਦੇ ਸਮੇਂ ਉੱਠਿਆ। ਉਸ ਸਮੇਂ ਸਾਰੇ ਲੋਕ ਸੁੱਤੇ ਹੋਏ ਸਨ। ਪੱਥਰ ਲੱਭਣ ਲਈ ਤਾਂ ਉਹਨਾਂ ਨੂੰ ਸਵੇਰੇ-ਸਵੇਰੇ ਨਿਕਲਣਾ ਸੀ। ਬਜ਼ੁਰਗ ਘਰੋਂ ਨਿਕਲ ਕੇ ਇੱਕ ਦਿਸ਼ਾ ਵਿੱਚ ਚੱਲ ਪਿਆ। ਉਹ ਚੱਲਦਾ ਰਿਹਾ, ਚੱਲਦਾ ਰਿਹਾ। ਜਦੋਂ ਉਸਦੇ ਕੰਨਾਂ ਵਿੱਚ ਮੁਰਗੇ ਦੀ ਬਾਂਗ ਦੇਣ ਦੀ ਆਵਾਜ਼ ਆਈ ਤਾਂ ਉਸਨੇ ਪੱਥਰ ਨੂੰ ਸੱਜੇ ਹੱਥ ਵਿੱਚ ਫੜਿਆ ਅਤੇ ਪੂਰੀ ਤਾਕਤ ਨਾਲ ਘੁਮਾ ਕੇ ਜਿੰਨੀ ਦੂਰ ਸੁੱਟ ਸਕਦਾ ਸੀ, ਸੁੱਟ ਦਿੱਤਾ। ਹੁਣ ਉਸਨੂੰ ਖੁਦ ਵੀ ਪਤਾ ਨਹੀਂ ਸੀ ਕਿ ਪੱਥਰ ਕਿੱਥੇ ਹੈ। ਉਸਨੇ ਸੰਤੁਸ਼ਟ ਹੋ ਕੇ ਸਿਰ ਹਿਲਾਇਆ ਅਤੇ ਆਪਣੇ ਘਰ ਵੱਲ ਚੱਲ ਪਿਆ। ਦੂਜੇ ਪਾਸੇ ਸਵੇਰ ਹੁੰਦੇ ਹੀ ਲੋਕ ਬਜ਼ੁਰਗ ਦੇ ਘਰ ਦੇ ਚਾਰੇ ਪਾਸੇ ਇਕੱਠੇ ਹੋਣ ਲੱਗੇ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਬਜ਼ੁਰਗ ਸਵੇਰੇ-ਸਵੇਰੇ ਉਹਨਾਂ ਦੇ ਸਾਹਮਣੇ ਪੱਥਰ ਸੁੱਟੇਗਾ। ਉਹ ਬਹੁਤ ਦੇਰ ਤੱਕ ਉਸਦੇ ਘਰੋਂ ਨਿਕਲਣ ਦੀ ਉਡੀਕ ਕਰਦੇ ਰਹੇ। ਉਹਨਾਂ ਲੋਕਾਂ ਵਿੱਚ ਸਿਰਫ਼ ਆਮ ਲੋਕ ਹੀ ਨਹੀਂ ਸਨ, ਬਲਕਿ ਰਾਜ ਮਹਿਲ ਦੇ ਵੀ ਕਈ ਆਦਮੀ ਸ਼ਾਮਲ ਸਨ। ਕੁਝ ਮੰਤਰੀ ਅਤੇ ਅਮੀਰ ਵੀ ਆ ਗਏ ਸਨ। ਅਚਾਨਕ ਉਹਨਾਂ ਨੇ ਇੱਕ ਆਵਾਜ਼ ਸੁਣੀ, "ਲੋਕੋ, ਕੀ ਗੱਲ ਹੈ? ਤੁਸੀਂ ਇੱਥੇ ਕਿਉਂ ਇਕੱਠੇ ਹੋ?" ਸਾਰੇ ਸਮੂਹ ਨੇ ਮੁੜ ਕੇ ਦੇਖਿਆ ਤਾਂ ਉੱਥੇ ਬਜ਼ੁਰਗ ਨੂੰ ਖੜ੍ਹਾ ਪਾਇਆ। ਉਹ ਉਸ ਨੂੰ ਉੱਥੇ ਦੇਖ ਕੇ ਹੈਰਾਨ ਰਹਿ ਗਏ। "ਮੈਂ ਪੱਥਰ ਦਾ ਟੁਕੜਾ ਇੱਥੋਂ ਬਹੁਤ ਦੂਰ ਕਿਸੇ ਜਗ੍ਹਾ ਸੁੱਟ ਆਇਆ ਹਾਂ ਅਤੇ ਹੁਣ ਤਾਂ ਮੈਨੂੰ ਵੀ ਪਤਾ ਨਹੀਂ ਹੈ ਕਿ ਟੁਕੜਾ ਕਿੱਥੇ ਡਿੱਗਿਆ ਹੈ। ਜਾਓ ਅਤੇ ਜਾ ਕੇ ਉਸ ਨੂੰ ਲੱਭ ਲਓ। ਜਿਸ ਦੀ ਕਿਸਮਤ ਵਿੱਚ ਰਾਜਾ ਬਣਨਾ ਲਿਖਿਆ ਹੈ, ਉਸ ਨੂੰ ਉਹ ਮਿਲ ਜਾਵੇਗਾ।" ਇਹ ਸੁਣਦੇ ਹੀ ਲੋਕਾਂ ਵਿੱਚ ਭਗਦੜ ਮਚ ਗਈ। ਕਈ ਕਮਜ਼ੋਰ ਲੋਕ ਤਾਂ ਲੋਕਾਂ ਦੇ ਪੈਰਾਂ ਹੇਠ ਕੁਚਲੇ ਗਏ। ਦੇਖਦੇ ਹੀ ਦੇਖਦੇ ਸਾਰੇ ਲੋਕ ਉੱਥੋਂ ਗਾਇਬ ਹੋ ਗਏ। ਬਜ਼ੁਰਗ ਆਪਣੇ ਘਰ ਦੇ ਅੰਦਰ ਗਿਆ ਤਾਂ ਹੈਰਾਨ ਹੋ ਗਿਆ। ਅੰਦਰ ਇੱਕ ਡਰਾਉਣੀ ਸ਼ਕਲ ਵਾਲਾ ਆਦਮੀ ਖੜ੍ਹਾ ਸੀ। ਉਸਦੇ ਪਿੱਛੇ ਤਿੰਨ ਆਦਮੀ ਹੋਰ ਵੀ ਸਨ।
ਐ ਬਜ਼ੁਰਗ, ਇੱਕ ਮਿੰਟ ਦੇ ਅੰਦਰ-ਅੰਦਰ ਦੱਸ ਕਿ ਪੱਥਰ ਦਾ ਟੁਕੜਾ ਕਿੱਥੇ ਹੈ? ਬਜ਼ੁਰਗ ਨੇ ਕਿਹਾ, ਮੈਨੂੰ ਨਹੀਂ ਪਤਾ। ਜੇ ਪਤਾ ਵੀ ਹੁੰਦਾ ਤਾਂ ਵੀ ਨਹੀਂ ਦੱਸਦਾ, ਕਿਉਂਕਿ ਇਹ ਦੇਸ਼ ਅਤੇ ਕੌਮ ਨਾਲ ਗੱਦਾਰੀ ਹੁੰਦੀ। ਮੈਂ ਬਕਵਾਸ ਸੁਣਨ ਦਾ ਆਦੀ ਨਹੀਂ। ਦੱਸ, ਨਹੀਂ ਤਾਂ ਉਲਟਾ ਲਟਕਾ ਦੇਵਾਂਗਾ। ਮੈਂ ਨਹੀਂ ਜਾਣਦਾ। ਇਹ ਇਸ ਤਰ੍ਹਾਂ ਨਹੀਂ ਦੱਸੇਗਾ, ਇਸ ਨੂੰ ਉਲਟਾ ਲਟਕਾ ਦਿਓ, ਉਸਨੇ ਚੀਕ ਕੇ ਕਿਹਾ। ਤਿੰਨਾਂ ਆਦਮੀਆਂ ਨੇ ਉਸ ਡਰਾਉਣੇ ਚਿਹਰੇ ਵਾਲੇ ਆਦਮੀ ਦੇ ਹੁਕਮ ਦਾ ਪਾਲਨ ਕੀਤਾ ਅਤੇ ਬਜ਼ੁਰਗ ਨੂੰ ਰੱਸੀਆਂ ਨਾਲ ਬੰਨ੍ਹ ਕੇ ਉਲਟਾ ਲਟਕਾ ਦਿੱਤਾ ਗਿਆ। ਹਜ਼ਾਰ ਕੋਸ਼ਿਸ਼ਾਂ ਤੋਂ ਬਾਅਦ ਵੀ ਉਹ ਉਸ ਤੋਂ ਪਤਾ ਨਹੀਂ ਕਰ ਸਕੇ। ਬਜ਼ੁਰਗ ਦੱਸਦਾ ਵੀ ਕਿਵੇਂ, ਉਸ ਨੂੰ ਤਾਂ ਖੁਦ ਪਤਾ ਨਹੀਂ ਸੀ। ਚਾਰਾਂ ਨੂੰ ਇੰਨਾ ਗੁੱਸਾ ਆਇਆ ਕਿ ਉਹ ਬਜ਼ੁਰਗ ਨੂੰ ਉਸੇ ਹਾਲਤ ਵਿੱਚ ਛੱਡ ਕੇ ਘਰੋਂ ਨਿਕਲ ਗਏ। ਉਹਨਾਂ ਦੇ ਜਾਣ ਤੋਂ ਬਾਅਦ ਬਜ਼ੁਰਗ ਚੀਕਣ ਚਿੱਲਾਉਣ ਲੱਗਾ ਤਾਂ ਕਿ ਕੋਈ ਆ ਕੇ ਉਸ ਨੂੰ ਖੋਲ੍ਹ ਦੇਵੇ, ਪਰ ਉਹ ਕੌਣ ਸੀ ਜੋ ਆ ਕੇ ਉਸ ਨੂੰ ਖੋਲ੍ਹਦਾ? ਸਾਰੇ ਤਾਂ ਪੱਥਰ ਦੀ ਭਾਲ ਵਿੱਚ ਗਏ ਹੋਏ ਸਨ। ਇੱਕ ਘੁਮਿਆਰ ਸਵੇਰੇ-ਸਵੇਰੇ ਉੱਠਿਆ। ਉਸਨੇ ਇੱਕ ਦੁਕਾਨ 'ਤੇ ਮਿੱਟੀ ਦੇ ਬਰਤਨ ਪਹੁੰਚਾਉਣੇ ਸਨ। ਉਸਨੇ ਆਪਣੇ ਖੋਤੇ 'ਤੇ ਬਰਤਨ ਲੱਦੇ ਅਤੇ ਘਰੋਂ ਨਿਕਲ ਪਿਆ। ਉਸਨੇ ਦੇਖਿਆ ਕਿ ਲੋਕ ਇੱਧਰ-ਉੱਧਰ ਭੱਜੇ ਫਿਰ ਰਹੇ ਹਨ। ਸਾਰੇ ਸ਼ਹਿਰ ਵਿੱਚ ਬੇਚੈਨੀ ਜਿਹੀ ਮੱਚੀ ਹੋਈ ਹੈ। ਕੋਈ ਇੱਧਰ ਭੱਜਿਆ ਜਾ ਰਿਹਾ ਹੈ ਤੇ ਕੋਈ ਉੱਧਰ। ਉਸਨੂੰ ਯਾਦ ਆ ਗਿਆ ਕਿ ਸਾਰੇ ਲੋਕ ਰਾਜਾ ਬਣਨ ਦੇ ਸ਼ੌਕ ਵਿੱਚ ਪੱਥਰ ਲੱਭਦੇ ਫਿਰ ਰਹੇ ਹਨ। ਉਸਨੇ ਇੱਕ ਡੂੰਘੀ ਆਹ ਭਰੀ ਅਤੇ ਇਹ ਕਹਿ ਕੇ ਖੋਤੇ ਨੂੰ ਹਾਂਕਣ ਲੱਗਾ, ਆਪਣੇ ਅਜਿਹੇ ਨਸੀਬ ਕਿੱਥੇ ਕਿ ਰਾਜਾ ਬਣ ਜਾਈਏ। ਉਹ ਚੱਲਿਆ ਜਾ ਰਿਹਾ ਸੀ ਅਤੇ ਲੋਕ ਇੱਧਰ ਤੋਂ ਉੱਧਰ ਭੱਜ ਰਹੇ ਸਨ। ਇੱਥੋਂ ਤੱਕ ਕਿ ਉਹ ਉਸ ਦੁਕਾਨ ਤੱਕ ਜਾ ਪਹੁੰਚਿਆ। ਉਸਨੇ ਦੇਖਿਆ ਕਿ ਦੁਕਾਨ ਖੁੱਲ੍ਹੀ ਹੋਈ ਹੈ, ਪਰ ਦੁਕਾਨਦਾਰ ਗਾਇਬ ਹੈ। ਉਹ ਸਮਝ ਗਿਆ ਕਿ ਦੁਕਾਨਦਾਰ ਵੀ ਪੱਥਰ ਦੇ ਟੁਕੜੇ ਦੀ ਭਾਲ ਵਿੱਚ ਗਿਆ ਹੋਇਆ ਹੈ। ਉਸਨੇ ਖੋਤੇ 'ਤੇ ਬਰਤਨ ਉਤਾਰ ਕੇ ਦੁਕਾਨ ਵਿੱਚ ਰੱਖਣੇ ਸ਼ੁਰੂ ਕਰ ਦਿੱਤੇ। ਅਚਾਨਕ ਇੱਕ ਘੜੇ ਦੇ ਅੰਦਰ ਕੋਈ ਚੀਜ਼ ਖਣਕੀ। ਇਹ ਸੋਚ ਕੇ ਕਿ ਕਿਤੇ ਉਸਦੀ ਕੋਈ ਚੀਜ਼ ਨਾ ਘੜੇ ਵਿੱਚ ਡਿੱਗ ਪਈ ਹੋਵੇ, ਉਸਨੇ ਅੰਦਰ ਹੱਥ ਪਾਇਆ ਅਤੇ ਘੜੇ ਵਿੱਚ ਮੌਜੂਦ ਚੀਜ਼ ਨੂੰ ਬਾਹਰ ਕੱਢ ਲਿਆ। ਉਸਨੇ ਦੇਖਿਆ ਕਿ ਉਹ ਸਫੇਦ ਰੰਗ ਦਾ ਇੱਕ ਪੱਥਰ ਸੀ ਅਤੇ ਉਸ 'ਤੇ ਕੁਝ ਲਿਖਿਆ ਹੋਇਆ ਸੀ। ਅਚਾਨਕ ਉਸਦੇ ਦਿਮਾਗ ਵਿੱਚ ਬਿਜਲੀ ਜਿਹੀ ਦੌੜ ਗਈ। ਉਸਦੇ ਮੂੰਹੋਂ ਨਿਕਲਿਆ, ਅਰੇ, ਕਿਤੇ ਇਹ ਉਹੀ ਪੱਥਰ ਤਾਂ ਨਹੀਂ? ਉਸਨੇ ਸੋਚਿਆ, ਹੋਵੇ ਨਾ ਹੋਵੇ ਇਹ ਉਹੀ ਪੱਥਰ ਹੈ। ਉਸਨੇ ਘਬਰਾ ਕੇ ਇੱਧਰ-ਉੱਧਰ ਦੇਖਿਆ। ਕੋਈ ਉਸ ਵੱਲ ਧਿਆਨ ਨਹੀਂ ਦੇ ਰਿਹਾ ਸੀ। ਧਿਆਨ ਦਿੰਦਾ ਵੀ ਕਿਵੇਂ, ਸਾਰੇ ਤਾਂ ਪੱਥਰ ਲਈ ਭੱਜ-ਦੌੜ ਕਰ ਰਹੇ ਸਨ। ਉਸਨੇ ਜਲਦੀ ਨਾਲ ਪੱਥਰ ਨੂੰ ਆਪਣੀ ਪੱਗ ਦੇ ਪੱਲੇ ਵਿੱਚ ਬੰਨ੍ਹ ਲਿਆ। ਜਲਦੀ-ਜਲਦੀ ਬਾਕੀ ਬਰਤਨ ਦੁਕਾਨ ਵਿੱਚ ਰੱਖੇ ਅਤੇ ਆਪਣੇ ਘਰ ਆ ਗਿਆ। ਉਸਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਅਤੇ ਆਪਣੀ ਪਤਨੀ ਕੋਲ ਆ ਕੇ ਬੈਠ ਗਿਆ। ਪਤਨੀ ਨੇ ਦੇਖਿਆ ਕਿ ਉਸ ਦਾ ਪਤੀ ਬਹੁਤ ਘਬਰਾਇਆ ਹੋਇਆ ਹੈ ਤਾਂ ਹੈਰਾਨ ਹੋ ਕੇ ਬੋਲੀ, "ਖੈਰ ਤਾਂ ਹੈ? ਤੁਸੀਂ ਬਹੁਤ ਘਬਰਾਏ ਹੋਏ ਹੋ, ਅਖੀਰ ਗੱਲ ਕੀ ਹੈ?" "ਗੱਲ ਤੈਨੂੰ ਦੱਸਣ ਵਾਲੀ ਨਹੀਂ ਹੈ। ਔਰਤਾਂ ਰਾਜ਼ ਨਹੀਂ ਰੱਖ ਪਾਉਂਦੀਆਂ।" "ਮੈਂ ਕਿਸੇ ਨੂੰ ਨਹੀਂ ਦੱਸਾਂਗੀ, ਦੱਸੋ ਤਾਂ ਕੀ ਗੱਲ ਹੈ?" "ਨਹੀਂ, ਮੈਂ ਤੈਨੂੰ ਕੁਝ ਨਹੀਂ ਦੱਸਾਂਗਾ।" "ਭਗਵਾਨ ਲਈ ਦੱਸ ਦਿਓ, ਨਹੀਂ ਤਾਂ ਮੈਂ ਪਾਗਲ ਹੋ ਜਾਵਾਂਗੀ।" "ਹੁੰਦੀ ਹੈਂ ਤਾਂ ਹੋ ਜਾ," ਘੁਮਿਆਰ ਨੇ ਲਾਪਰਵਾਹੀ ਨਾਲ ਕਿਹਾ, ਕਿਉਂਕਿ ਉਹ ਜਾਣਦਾ ਸੀ ਕਿ ਜਿਵੇਂ ਹੀ ਉਹ ਉਸ ਨੂੰ ਦੱਸੇਗਾ, ਉਹ ਜਾ ਕੇ ਗੁਆਂਢੀਆਂ ਨੂੰ ਦੱਸ ਦੇਵੇਗੀ। ਜਦੋਂ ਘੁਮਿਆਰ ਨੇ ਉਸ ਨੂੰ ਹਜ਼ਾਰ ਵਾਰ ਮਨਾਉਣ ਤੋਂ ਬਾਅਦ ਵੀ ਨਹੀਂ ਦੱਸਿਆ ਤਾਂ ਉਹ ਬੇਚੈਨ ਹੋ ਕੇ ਘਰੋਂ ਨਿਕਲ ਆਈ ਅਤੇ ਗੁਆਂਢਣ ਕੋਲ ਪਹੁੰਚ ਗਈ। ਜਾਂਦੇ ਹੀ ਬੋਲੀ, "ਸੁਣਦੀ ਹੈਂ, ਮੇਰੇ ਪਤੀ ਨੂੰ ਇੱਕ ਅਜਿਹੀ ਗੱਲ ਪਤਾ ਹੈ ਜੋ ਉਸਨੇ ਹਜ਼ਾਰ ਕੋਸ਼ਿਸ਼ਾਂ ਤੋਂ ਬਾਅਦ ਵੀ ਮੈਨੂੰ ਨਹੀਂ ਦੱਸੀ।" "ਅੱਛਾ, ਪਰ ਤੁਹਾਡਾ ਪਤੀ ਤਾਂ ਤੁਹਾਨੂੰ ਹਰ ਗੱਲ ਦੱਸ ਦਿੰਦਾ ਹੈ," ਗੁਆਂਢਣ ਬੋਲੀ। "ਹਾਂ, ਦੱਸ ਤਾਂ ਦਿੰਦਾ ਹੈ, ਪਰ ਅੱਜ ਨਹੀਂ ਦੱਸ ਰਿਹਾ। ਸ਼ਾਇਦ ਉਸਨੂੰ ਕੋਈ ਬਹੁਤ ਹੀ ਰਾਜ਼ ਦੀ ਗੱਲ ਪਤਾ ਹੈ।" "ਆਖ਼ਰ ਉਹ ਕੀ ਗੱਲ ਹੋ ਸਕਦੀ ਹੈ?" ਗੁਆਂਢਣ ਨੇ ਹੈਰਾਨ ਹੋ ਕੇ ਕਿਹਾ। "ਭਗਵਾਨ ਜਾਣੇ, ਮੈਂ ਖੁਦ ਸੋਚ ਰਹੀ ਹਾਂ," ਘੁਮਿਆਰ ਦੀ ਪਤਨੀ ਨੇ ਕਿਹਾ ਅਤੇ ਉੱਥੋਂ ਨਿਕਲ ਕੇ ਦੂਜੀ ਗੁਆਂਢਣ ਦੇ ਘਰ ਵਿੱਚ ਵੜ ਗਈ। ਉਸ ਔਰਤ ਨੇ ਆਪਣੇ ਸੁਸਤ ਪਤੀ ਨੂੰ ਕਿਹਾ, "ਸੁਣਦੇ ਹੋ, ਘੁਮਿਆਰ ਨੂੰ ਕੋਈ ਖਾਸ ਗੱਲ ਪਤਾ ਹੈ ਜੋ ਉਸਨੇ ਆਪਣੀ ਪਤਨੀ ਨੂੰ ਵੀ ਨਹੀਂ ਦੱਸੀ।" "ਤਾਂ ਮੈਂ ਕੀ ਕਰਾਂ?" ਉਸਦੇ ਪਤੀ ਨੇ ਬੁਰਾ ਜਿਹਾ ਮੂੰਹ ਬਣਾ ਕੇ ਕਿਹਾ। "ਸਵੇਰ ਤੋਂ ਤੈਨੂੰ ਕਹਿ ਰਹੀ ਹਾਂ ਕਿ ਜਾ ਕੇ ਉਸ ਪੱਥਰ ਨੂੰ ਲੱਭੋ, ਪਰ ਤੂੰ ਬਿਸਤਰੇ ਤੋਂ ਹਿੱਲਦਾ ਤੱਕ ਨਹੀਂ। ਹੁਣ ਕਹਿੰਦੀ ਹੈਂ, ਕਿਤੇ ਉਹ ਪੱਥਰ ਉਸ ਘੁਮਿਆਰ ਨੂੰ ਤਾਂ ਨਹੀਂ ਮਿਲ ਗਿਆ? ਜੇ ਅਜਿਹਾ ਹੈ ਤਾਂ ਜਾਓ ਅਤੇ ਜਾ ਕੇ ਉਸ ਤੋਂ ਖੋਹ ਲਿਆਓ। ਬੈਠੇ-ਬਿਠਾਏ ਰਾਜਾ ਬਣਨ ਦਾ ਮੌਕਾ ਮਿਲ ਰਿਹਾ ਹੈ।" "ਪਰ ਇਹ ਕਿਵੇਂ ਹੋ ਸਕਦਾ ਹੈ ਕਿ ਪੱਥਰ ਘੁਮਿਆਰ ਨੂੰ ਮਿਲ ਜਾਵੇ?" "ਕਿਉਂ ਨਹੀਂ ਹੋ ਸਕਦਾ? ਹੋਣ ਨੂੰ ਤਾਂ ਸਭ ਕੁਝ ਹੋ ਸਕਦਾ ਹੈ। ਘੁਮਿਆਰ ਸਵੇਰੇ-ਸਵੇਰੇ ਕਈ ਬਰਤਨ ਲੈ ਕੇ ਗਿਆ ਸੀ। ਕੀ ਖ਼ਬਰ ਉਸਨੂੰ ਰਸਤੇ ਵਿੱਚ ਉਹ ਪੱਥਰ ਮਿਲ ਗਿਆ ਹੋਵੇ। ਅੱਛਾ, ਜੇ ਤੁਹਾਡਾ ਇਹੀ ਵਿਚਾਰ ਹੈ ਤਾਂ ਮੈਂ ਹੁਣੇ ਜਾ ਕੇ ਉਸਦੇ ਘਰ ਦੀ ਤਲਾਸ਼ੀ ਲੈਂਦਾ ਹਾਂ। ਇਹ ਆਦਮੀ ਇੱਕ ਲੁਹਾਰ ਸੀ ਅਤੇ ਬਹੁਤ ਤਾਕਤਵਰ ਸੀ। ਉਸਨੇ ਘੁਮਿਆਰ ਦੇ ਘਰ ਦਾ ਦਰਵਾਜ਼ਾ ਖੁੱਲ੍ਹਵਾਇਆ ਅਤੇ ਇਜਾਜ਼ਤ ਲਏ ਬਿਨਾਂ ਹੀ ਅੰਦਰ ਚਲਾ ਗਿਆ। ਘੁਮਿਆਰ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ ਅਤੇ ਬੋਲਿਆ, "ਆਓ ਭਾਈ, ਲੁਹਾਰ, ਕਹੋ ਕਿਵੇਂ ਆਏ? ਉਹ ਪੱਥਰ ਦਾ ਟੁਕੜਾ ਕਿੱਥੇ ਹੈ? ਕਿਹੜਾ ਪੱਥਰ ਦਾ ਟੁਕੜਾ? ਘੁਮਿਆਰ ਨੇ ਘਬਰਾ ਕੇ ਕਿਹਾ। ਉਹੀ ਜਿਸ ਦੇ ਮਿਲਣ 'ਤੇ ਅੱਜ ਕੋਈ ਨਾ ਕੋਈ ਰਾਜਾ ਬਣ ਜਾਵੇਗਾ। ਮੇਰੇ ਅਜਿਹੇ ਨਸੀਬ ਕਿੱਥੇ ਕਿ ਉਹ ਮੈਨੂੰ ਮਿਲਦਾ। ਤਾਂ ਫਿਰ ਤੈਨੂੰ ਉਹ ਕਿਹੜੀ ਗੱਲ ਪਤਾ ਹੈ ਜੋ ਤੂੰ ਆਪਣੀ ਪਤਨੀ ਨੂੰ ਵੀ ਨਹੀਂ ਦੱਸੀ? ਘੁਮਿਆਰ ਨੇ ਇਹ ਸੁਣ ਕੇ ਇੱਧਰ-ਉੱਧਰ ਦੇਖਿਆ, ਪਰ ਉਸਨੂੰ ਆਪਣੀ ਪਤਨੀ ਘਰ ਵਿੱਚ ਨਹੀਂ ਮਿਲੀ। ਉਹ ਸਮਝ ਗਿਆ ਕਿ ਜ਼ਰੂਰ ਉਸਦੀ ਪਤਨੀ ਨੇ ਇਹ ਗੱਲ ਦੱਸੀ ਹੈ। ਉਸਨੇ ਤੁਰੰਤ ਕਿਹਾ, ਪੱਥਰ ਦਾ ਟੁਕੜਾ ਭਲਾ ਕਿੱਥੇ ਇੱਥੇ? ਜੇ ਉਹ ਮੈਨੂੰ ਮਿਲਿਆ ਹੁੰਦਾ ਤਾਂ ਮੈਂ ਸਿੱਧਾ ਰਾਜ ਮਹਿਲ ਨਾ ਚਲਾ ਗਿਆ ਹੁੰਦਾ। ਲੁਹਾਰ ਨੇ ਇਹ ਸੁਣਿਆ ਤਾਂ ਉਸਨੇ ਸੋਚਿਆ, ਘੁਮਿਆਰ ਠੀਕ ਹੀ ਕਹਿ ਰਿਹਾ ਹੈ, ਜੇ ਇਸ ਨੂੰ ਮਿਲਿਆ ਹੁੰਦਾ ਤਾਂ ਇਹ ਜ਼ਰੂਰ ਰਾਜ ਮਹਿਲ ਜਾ ਚੁੱਕਾ ਹੁੰਦਾ। ਫਿਰ ਵੀ ਉਸਨੇ ਆਪਣੀ ਤਸੱਲੀ ਲਈ ਪੁੱਛਿਆ, ਤਾਂ ਫਿਰ ਉਹ ਕੀ ਗੱਲ ਹੈ ਜੋ ਤੂੰ ਆਪਣੀ ਪਤਨੀ ਤੋਂ ਲੁਕਾਈ ਹੈ? ਕੁਮ੍ਹਾਰ ਨੇ ਇੱਕ ਪਲ ਲਈ ਸੋਚਿਆ ਤੇ ਫਿਰ ਬੋਲਿਆ, ਦਰਅਸਲ ਗੱਲ ਇਹ ਹੈ ਕਿ ਅੱਜ ਮੇਰਾ ਆਪਣੇ ਦੁਕਾਨਦਾਰ ਨਾਲ ਝਗੜਾ ਹੋ ਗਿਆ। ਉਹ ਮੇਰੇ ਹੱਥੋਂ ਥੋੜ੍ਹਾ ਜਿਹਾ ਜ਼ਖ਼ਮੀ ਵੀ ਹੋ ਗਿਆ। ਇਸ ਲਈ ਮੈਂ ਘਬਰਾਇਆ ਹੋਇਆ ਸੀ। ਮੇਰੀ ਪਤਨੀ ਨੇ ਮੈਨੂੰ ਘਬਰਾਇਆ ਹੋਇਆ ਦੇਖਿਆ ਤਾਂ ਵਜ੍ਹਾ ਪੁੱਛਣ ਲੱਗੀ। ਮੈਂ ਉਸਨੂੰ ਕੁਝ ਨਹੀਂ ਦੱਸਿਆ। ਅੱਛਾ, ਤਾਂ ਇਹ ਗੱਲ ਸੀ। ਮੈਂ ਵੀ ਕਹਾਂ ਭਲਾ ਪੱਥਰ ਦਾ ਟੁਕੜਾ ਅਤੇ ਤੈਨੂੰ ਮਿਲ ਜਾਵੇ। ਲੁਹਾਰ ਨੇ ਮਜ਼ਾਕ ਉਡਾਉਣ ਵਾਲੇ ਅੰਦਾਜ਼ ਵਿੱਚ ਕਿਹਾ ਅਤੇ ਆਪਣੇ ਘਰ ਚਲਾ ਗਿਆ। ਘੁਮਿਆਰ ਦੀ ਪਤਨੀ ਘਰ ਵਿੱਚ ਆਈ ਤਾਂ ਘੁਮਿਆਰ ਨੇ ਉਸਨੂੰ ਗੁੱਸੇ ਭਰੀਆਂ ਨਜ਼ਰਾਂ ਨਾਲ ਘੂਰਿਆ ਅਤੇ ਬੋਲਿਆ, ਕਿਉਂ ਰੀ ਬਦਕਿਸਮਤ, ਇਹ ਗੱਲ ਵੀ ਦੱਸਣ ਚਲੀ ਗਈ ਕਿ ਮੈਂ ਤੈਨੂੰ ਕੋਈ ਗੱਲ ਲੁਕਾਈ ਹੈ? ਨਹੀਂ ਤਾਂ ਤੈਨੂੰ ਕਿਸ ਨੇ ਕਿਹਾ? ਪਤਨੀ ਨੇ ਘਬਰਾ ਕੇ ਕਿਹਾ, ਉੱਪਰੋਂ ਝੂਠ ਵੀ ਬੋਲਦੀ ਹੈਂ। ਘੁਮਿਆਰ ਨੇ ਚੀਕ ਕੇ ਕਿਹਾ, ਆਖ਼ਰ ਤੁਸੀਂ ਐਨੇ ਵਿਗੜ ਕਿਉਂ ਰਹੇ ਹੋ? ਪਤਨੀ ਵੀ ਵਿਗੜ ਕੇ ਬੋਲੀ, ਮੈਂ ਇਸੇ ਸਮੇਂ ਘਰੋਂ ਜਾ ਰਿਹਾ ਹਾਂ। ਹੁਣ ਤੂੰ ਬੈਠ ਕੇ ਆਪਣੀ ਕਿਸਮਤ ਨੂੰ ਸਾਰੀ ਉਮਰ ਰੋਣਾ। ਮੈਂ ਤਾਂ ਚੱਲਿਆ ਰਾਜਾ ਬਣਨ। ਉਸਦੇ ਮੂੰਹੋਂ ਇਹ ਗੱਲ ਨਿਕਲ ਗਈ। ਉਸਦੀ ਪਤਨੀ ਨੇ ਹੈਰਾਨ ਹੋ ਕੇ ਉਸਨੂੰ ਦੇਖਿਆ ਅਤੇ ਚੀਕੀ, ਅਰੇ, ਤਾਂ ਕੀ ਤੁਹਾਨੂੰ ਉਹ ਪੱਥਰ ਦਾ ਟੁਕੜਾ ਮਿਲ ਗਿਆ ਹੈ? ਘੁਮਿਆਰ ਨੇ ਉਸਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਤਾਂ ਪਹਿਲਾਂ ਹੀ ਪਛਤਾ ਰਿਹਾ ਸੀ ਕਿ ਰਾਜਾ ਬਣਨ ਬਾਰੇ ਉਸਦੇ ਮੂੰਹੋਂ ਕਿਉਂ ਨਿਕਲਿਆ। ਉਸਨੇ ਸੋਚਿਆ ਕਿ ਹੁਣ ਇਸ ਘਰੋਂ ਨਿਕਲ ਹੀ ਜਾਣਾ ਚਾਹੀਦਾ ਹੈ, ਕਿਤੇ ਉਸ ਜ਼ੁਬਾਨ ਦੀ ਤੇਜ਼ ਔਰਤ ਕਾਰਨ ਕੋਈ ਮੁਸੀਬਤ ਨਾ ਆ ਜਾਵੇ। ਪਹਿਲਾਂ ਹੀ ਲੁਹਾਰ ਨੂੰ ਮੁਸ਼ਕਲ ਨਾਲ ਟਾਲਿਆ ਹੈ।
ਇਸ ਵਿਚਾਰ ਦੇ ਆਉਂਦੇ ਹੀ ਉਹ ਲਗਭਗ ਦੌੜਦਾ ਹੋਇਆ ਘਰੋਂ ਨਿਕਲ ਗਿਆ। "ਅਰੇ, ਅਰੇ, ਸੁਣੋ ਤਾਂ ਸਹੀ!" ਉਸਦੀ ਪਤਨੀ ਉਸਨੂੰ ਪੁਕਾਰਦੀ ਹੀ ਰਹਿ ਗਈ। ਜਦੋਂ ਉਸਦੀ ਪਤਨੀ ਨੇ ਦੇਖਿਆ ਕਿ ਉਹ ਘਰੋਂ ਜਲਦੀ ਵਿੱਚ ਨਿਕਲ ਗਿਆ ਤਾਂ ਉਹ ਸਿਰ ਪਟਕਦੀ ਹੋਈ ਲੁਹਾਰ ਦੀ ਪਤਨੀ ਕੋਲ ਗਈ ਅਤੇ ਚੀਕਦੀ ਹੋਈ ਬੋਲੀ, "ਅਰੇ, ਮੈਂ ਲੁੱਟੀ ਗਈ! ਮੈਂ ਕਿੰਨੀ ਬੇਵਕੂਫ਼ ਹਾਂ! ਮੈਂ ਆਪਣੇ ਪਤੀ ਨੂੰ ਨਾਰਾਜ਼ ਕਰ ਦਿੱਤਾ, ਉਸ ਪਤੀ ਨੂੰ ਜੋ ਅੱਜ ਰਾਜਾ ਬਣ ਜਾਵੇਗਾ।" ਉਸਦਾ ਆਖਰੀ ਵਾਕ ਸੁਣ ਕੇ ਲੁਹਾਰ ਦੀ ਪਤਨੀ ਹੈਰਾਨ ਹੋ ਗਈ। "ਕੀ ਕਿਹਾ? ਰਾਜਾ ਬਣ ਜਾਵੇਗਾ? ਇਹ ਤੂੰ ਕੀ ਕਹਿ ਰਹੀ ਹੈਂ?" "ਮੈਂ ਸੱਚ ਕਹਿ ਰਹੀ ਹਾਂ, ਉਸਨੂੰ ਪੱਥਰ ਦਾ ਉਹ ਟੁਕੜਾ ਮਿਲ ਗਿਆ ਹੈ।" "ਹਾਏ, ਕੀ ਤੂੰ ਸੱਚ ਕਹਿ ਰਹੀ ਹੈਂ?" "ਮੈਂ ਬਿਲਕੁਲ ਸੱਚ ਕਹਿ ਰਹੀ ਹਾਂ।" ਲੁਹਾਰ ਦੀ ਪਤਨੀ ਇਹ ਸੁਣ ਕੇ ਤੜਫ਼ ਕੇ ਅੰਦਰ ਲੇਟੇ ਹੋਏ ਲੁਹਾਰ ਕੋਲ ਗਈ ਅਤੇ ਉਸਨੂੰ ਹਿਲਾ ਕੇ ਬੋਲੀ, "ਓ ਸੁਸਤਾ ਕਿਤੋਂ ਦਿਆ, ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਪਰ ਤੂੰ ਮੇਰੀ ਇੱਕ ਨਾ ਸੁਣੀ।" "ਕੀ ਬਕ ਰਹੀ ਹੈਂ ਤੂੰ? ਮੈਂ ਕੀ ਨਹੀਂ ਸੁਣੀ?" "ਇਹੀ ਕਿ ਉਸ ਬੇਵਕੂਫ਼ ਘੁਮਿਆਰ ਨੂੰ ਸੱਚਮੁੱਚ ਪੱਥਰ ਦਾ ਟੁਕੜਾ ਮਿਲ ਗਿਆ ਹੈ।" "ਕੀ? ਇਹ ਤੂੰ ਕੀ ਕਹਿ ਰਹੀ ਹੈਂ?" "ਮੈਂ ਬਿਲਕੁਲ ਠੀਕ ਕਹਿ ਰਹੀ ਹਾਂ, ਪਰ ਹੁਣ ਕੀ ਹੋ ਸਕਦਾ ਹੈ? ਹੁਣ ਤਾਂ ਉਹ ਘਰੋਂ ਚਲਾ ਵੀ ਗਿਆ।" "ਚਲਾ ਗਿਆ ਹੈ?" ਲੁਹਾਰ ਛਾਲ ਮਾਰ ਕੇ ਖੜ੍ਹਾ ਹੋ ਗਿਆ। "ਹਾਂ, ਉਹ ਰਾਜਾ ਬਣਨ ਲਈ ਰਾਜ ਮਹਿਲ ਵੱਲ ਜਾ ਚੁੱਕਾ ਹੈ।" "ਫਿਰ ਕੀ ਹੋਇਆ? ਮੈਂ ਹੁਣੇ ਉਸਨੂੰ ਫੜ ਲੈਂਦਾ ਹਾਂ।" ਲੁਹਾਰ ਇਹ ਕਹਿ ਕੇ ਘਰੋਂ ਬਾਹਰ ਨਿਕਲ ਕੇ ਭੱਜ ਖੜ੍ਹਾ ਹੋਇਆ। ਉਹ ਰਾਜ ਮਹਿਲ ਵੱਲ ਦੌੜਨ ਲੱਗਾ। ਦੋਨੋਂ ਔਰਤਾਂ ਨੇ ਉਸਨੂੰ ਇਸ ਤਰ੍ਹਾਂ ਅੱਖਾਂ ਪਾੜ-ਪਾੜ ਕੇ ਭੱਜਦੇ ਦੇਖਿਆ। ਫਿਰ ਘੁਮਿਆਰ ਦੀ ਪਤਨੀ ਹੈਰਾਨ ਹੋ ਕੇ ਪਲਟੀ, "ਬੇਈਮਾਨ ਕਿਤੇ ਦੇ! ਜੇ ਮੇਰੇ ਪਤੀ ਨੂੰ ਉਹ ਪੱਥਰ ਮਿਲ ਗਿਆ ਤਾਂ ਤੈਨੂੰ ਇਸ ਨਾਲ ਕੀ? ਤੂੰ ਆਪਣੇ ਮੋਟੇ ਨੂੰ ਕਿਉਂ ਉਸਦੇ ਪਿੱਛੇ ਭਜਾਇਆ ਹੈ? ਤਾਂ ਕਿ ਉਹ ਰਾਜਾ ਬਣ ਜਾਵੇ?" ਲੁਹਾਰ ਦੀ ਪਤਨੀ ਨੇ ਹੱਸ ਕੇ ਕਿਹਾ, "ਉਹ ਰਾਜਾ ਬਣਦਾ ਹੈ ਤਾਂ ਬਣ ਜਾਵੇ, ਪਰ ਮੈਂ ਤੈਨੂੰ ਜਿੰਦਾ ਨਹੀਂ ਛੱਡਾਂਗੀ। ਮੈਂ ਤੈਨੂੰ ਹੁਣੇ ਮਜ਼ਾ ਚਖਾਉਂਦੀ ਹਾਂ।" ਇਹ ਕਹਿ ਕੇ ਘੁਮਿਆਰ ਦੀ ਪਤਨੀ ਲੁਹਾਰ ਦੀ ਪਤਨੀ 'ਤੇ ਟੁੱਟ ਪਈ। ਦੋਨਾਂ ਵਿੱਚ ਖੂਨ-ਖਰਾਬੇ ਵਾਲੀ ਲੜਾਈ ਹੋਣ ਲੱਗੀ। ਲੋਕ ਇੱਧਰ ਤੋਂ ਉੱਧਰ ਭੱਜੇ ਫਿਰ ਰਹੇ ਸਨ ਅਤੇ ਲੁਹਾਰ ਉਹਨਾਂ ਦੇ ਵਿੱਚੋਂ ਰਸਤਾ ਬਣਾਉਂਦਾ ਹੋਇਆ ਭੱਜਿਆ ਜਾ ਰਿਹਾ ਸੀ। ਉਹਨਾਂ ਕਾਰਨ ਉਸ ਨੂੰ ਕਾਫ਼ੀ ਦਿੱਕਤ ਆ ਰਹੀ ਸੀ। ਜੇ ਵਿਚਕਾਰ ਇੰਨੀ ਰੁਕਾਵਟ ਨਾ ਹੁੰਦੀ ਤਾਂ ਉਹ ਹੁਣ ਤੱਕ ਘੁਮਿਆਰ ਤੱਕ ਜਾ ਪਹੁੰਚਿਆ ਹੁੰਦਾ। ਫਿਰ ਵੀ ਉਹ ਭੱਜਿਆ ਜਾ ਰਿਹਾ ਸੀ। ਅਜੇ ਤੱਕ ਕਿਸੇ ਨੂੰ ਉਸ ਤੋਂ ਇਲਾਵਾ ਪਤਾ ਨਹੀਂ ਸੀ ਕਿ ਪੱਥਰ ਦਾ ਟੁਕੜਾ ਇੱਕ ਘੁਮਿਆਰ ਨੂੰ ਮਿਲ ਚੁੱਕਾ ਹੈ। ਅਚਾਨਕ ਉਸਨੂੰ ਕੁਝ ਦੂਰੀ 'ਤੇ ਘੁਮਿਆਰ ਦਿਖ ਗਿਆ, ਜੋ ਤੇਜ਼ੀ ਨਾਲ ਜਾ ਰਿਹਾ ਸੀ। ਉਹ ਉਸਨੂੰ ਦੇਖਦੇ ਹੀ ਹੋਰ ਵੀ ਤੇਜ਼ੀ ਨਾਲ ਭੱਜਣ ਲੱਗਾ। ਜਿਵੇਂ ਹੀ ਉਹ ਘੁਮਿਆਰ ਦੇ ਨੇੜੇ ਹੋਇਆ, ਉਸਦੇ ਮੂੰਹੋਂ ਬਿਨਾਂ ਸੋਚੇ-ਸਮਝੇ ਨਿਕਲ ਗਿਆ, "ਮੈਂ ਤੈਨੂੰ ਦੇਖ ਲਿਆ ਹੈ, ਤੂੰ ਮੇਰੇ ਹੱਥੋਂ ਬਚ ਕੇ ਨਹੀਂ ਜਾ ਸਕਦਾ।"
ਘੁਮਿਆਰ ਨੇ ਇਹ ਵਾਕ ਸੁਣ ਕੇ ਮੁੜ ਕੇ ਦੇਖਿਆ ਅਤੇ ਲੁਹਾਰ ਨੂੰ ਦੇਖ ਕੇ ਡਰ ਕੇ ਭੱਜਿਆ। ਨਾਲ ਹੀ ਉਹ ਚੀਕਿਆ, "ਬਚਾਓ, ਬਚਾਓ! ਮੈਨੂੰ ਇਸ ਲੁਹਾਰ ਤੋਂ ਬਚਾਓ! ਇਹ ਮੈਨੂੰ ਮਾਰ ਦੇਣਾ ਚਾਹੁੰਦਾ ਹੈ।" ਉਸ ਸ਼ੋਰ-ਸ਼ਰਾਬੇ ਵਿੱਚ ਜਿਸ ਵਿੱਚ ਹਰ ਇੱਕ ਨੂੰ ਪੱਥਰ ਦੇ ਟੁਕੜੇ ਦੀ ਪਈ ਸੀ, ਕੁਝ ਲੋਕ ਘੁਮਿਆਰ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਏ ਅਤੇ ਉਹਨਾਂ ਨੇ ਲੁਹਾਰ ਨੂੰ ਫੜ ਲਿਆ। ਲੁਹਾਰ ਨੇ ਖ਼ੁਦ ਨੂੰ ਛੁਡਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਉਹਨਾਂ ਦੇ ਹੱਥਾਂ ਤੋਂ ਨਿਕਲ ਨਾ ਸਕਿਆ। ਲੋਕ ਉਸ ਦੇ ਚਾਰੇ ਪਾਸੇ ਇਕੱਠੇ ਹੁੰਦੇ ਚਲੇ ਗਏ। ਦੂਜੇ ਪਾਸੇ ਤੋਂ ਘੁਮਿਆਰ ਨੇ ਮੌਕੇ ਦਾ ਫ਼ਾਇਦਾ ਉਠਾਇਆ ਅਤੇ ਭੱਜਣ ਲੱਗਾ। ਆਖ਼ਰ ਲੁਹਾਰ ਚੀਕਿਆ, "ਬੇਵਕੂਫ਼ੋ, ਮੈਨੂੰ ਛੱਡ ਦਿਓ, ਮੈਂ ਉਸ ਨੂੰ ਮਾਰਨਾ ਨਹੀਂ ਚਾਹੁੰਦਾ। ਉਹ ਪੱਥਰ ਦਾ ਟੁਕੜਾ ਲੈ ਕੇ ਜਾ ਰਿਹਾ ਹੈ।" ਕੀ? ਸੈਂਕੜੇ ਲੋਕ ਚੀਕ ਉੱਠੇ ਅਤੇ ਫਿਰ ਉਹ ਸਾਰੇ ਘੁਮਿਆਰ ਦੇ ਪਿੱਛੇ ਭੱਜ ਖੜ੍ਹੇ ਹੋਏ। ਘੁਮਿਆਰ ਨੇ ਆਪਣੇ ਪਿੱਛੇ ਬਹੁਤ ਸਾਰੇ ਦੌੜਦੇ ਕਦਮਾਂ ਦੀ ਆਵਾਜ਼ ਸੁਣੀ। ਉਸਨੇ ਮੁੜ ਕੇ ਦੇਖਿਆ ਤਾਂ ਉਹ ਘਬਰਾ ਗਿਆ। ਸਾਰੇ ਉਸ ਦੇ ਪਿੱਛੇ ਦੌੜੇ ਆ ਰਹੇ ਸਨ। ਸਾਹਮਣੇ ਤੋਂ ਆਉਣ ਵਾਲਿਆਂ ਨੂੰ ਉਹਨਾਂ ਨੇ ਇਸ ਲਈ ਕੁਝ ਨਹੀਂ ਦੱਸਿਆ ਕਿ ਕਿਤੇ ਉਹਨਾਂ ਤੋਂ ਪਹਿਲਾਂ ਉਹ ਉਸ ਤੋਂ ਟੁਕੜਾ ਨਾ ਹਾਸਲ ਕਰ ਲੈਣ। ਘੁਮਿਆਰ ਵੀ ਜਾਨ ਬਚਾਉਣ ਲਈ ਭੱਜ ਖੜ੍ਹਾ ਹੋਇਆ। ਉਸਨੇ ਸੋਚਿਆ, ਜੇ ਅੱਜ ਉਹ ਪੂਰੀ ਤਾਕਤ ਨਾਲ ਨਾ ਭੱਜਿਆ ਤਾਂ ਫਿਰ ਘੁਮਿਆਰ ਦਾ ਘੁਮਿਆਰ ਹੀ ਰਹਿ ਜਾਵੇਗਾ ਅਤੇ ਇਹਨਾਂ ਬੇਈਮਾਨ ਲੋਕਾਂ ਵਿੱਚੋਂ ਕੋਈ ਰਾਜਾ ਬਣ ਜਾਵੇਗਾ ਅਤੇ ਕੋਈ ਬੇਈਮਾਨ ਆਦਮੀ ਰਾਜਾ ਬਣ ਜਾਵੇ, ਇਹ ਕਿੰਨੀ ਗ਼ਲਤ ਗੱਲ ਹੈ। ਦੌੜਦੇ-ਦੌੜਦੇ ਅਚਾਨਕ ਉਸ ਨੂੰ ਰਾਜ ਮਹਿਲ ਦਿਖ ਗਿਆ। ਰਾਜ ਮਹਿਲ ਦੇ ਸਿਪਾਹੀ ਨੰਗੀਆਂ ਤਲਵਾਰਾਂ ਲਏ ਇੱਧਰ-ਉੱਧਰ ਘੁੰਮ ਰਹੇ ਸਨ। ਉਹਨਾਂ ਨੇ ਇੱਕ ਬਹੁਤ ਵੱਡੇ ਸਮੂਹ ਨੂੰ ਮਹਿਲ ਵੱਲ ਵਧਦੇ ਦੇਖਿਆ ਤਾਂ ਹੈਰਾਨ ਹੋ ਗਏ। ਉਹਨਾਂ ਵਿੱਚੋਂ ਇੱਕ ਨੇ ਚੀਕ ਕੇ ਕਿਹਾ, "ਖ਼ਬਰਦਾਰ! ਇਹ ਕੋਈ ਵਿਦਰੋਹੀਆਂ ਦਾ ਦਲ ਲੱਗਦਾ ਹੈ। ਇਹਨਾਂ ਵਿੱਚੋਂ ਕੋਈ ਬਚ ਕੇ ਨਾ ਜਾਵੇ। ਸਭ ਤੋਂ ਅੱਗੇ ਉਹਨਾਂ ਦਾ ਮੁਖੀਆ ਲੱਗਦਾ ਹੈ, ਪਰ ਇਹ ਤਾਂ ਖਾਲੀ ਹੱਥ ਹੈ।" ਦੂਜੇ ਸਿਪਾਹੀ ਨੇ ਹੈਰਾਨ ਹੋ ਕੇ ਕਿਹਾ, "ਬੇਵਕੂਫ਼ ਕਿਤੇ ਦੇ! ਇਹ ਲੋਕ ਨੇੜੇ ਆ ਕੇ ਆਪਣੇ ਹਥਿਆਰ ਨਾ ਕੱਢਣ ਤਾਂ ਤੂੰ ਇਹਨਾਂ 'ਤੇ ਹੱਥ ਨਾ ਚੁੱਕਣਾ। ਹਾਂ, ਉਹਨਾਂ ਨੂੰ ਮਹਿਲ ਵਿੱਚ ਅੰਦਰ ਜਾਣ ਤੋਂ ਰੋਕਣ ਲਈ ਤਲਵਾਰਾਂ ਸਿਪਾਹੀਆਂ ਜ਼ਰੂਰ ਕਰ ਲੈਣ।" ਪਹਿਲੇ ਨੇ ਕਿਹਾ, "ਇਹ ਸ਼ਾਇਦ ਉਸ ਦਸਤੇ ਦਾ ਸਰਦਾਰ ਸੀ।" "ਬਹੁਤ ਅੱਛਾ," ਦੂਜੇ ਨੇ ਕਿਹਾ ਅਤੇ ਸਾਰੇ ਸਿਪਾਹੀ ਹਾਲਾਤ ਦਾ ਸਾਹਮਣਾ ਕਰਨ ਲਈ ਤਿਆਰ ਹੋ ਗਏ। ਐਨੇ ਵਿੱਚ ਘੁਮਿਆਰ ਉਹਨਾਂ ਕੋਲ ਪਹੁੰਚ ਗਿਆ। ਸਿਪਾਹੀਆਂ ਦੇ ਸਰਦਾਰ ਨੇ ਚੀਕ ਕੇ ਕਿਹਾ, ਵਿਦਰੋਹੀ ਕੁੱਤੇ, ਉੱਥੇ ਹੀ ਰੁਕੋ। ਅੱਗੇ ਵਧੋਗੇ ਤਾਂ ਸਾਰੇ ਮਾਰੇ ਜਾਓਗੇ।" ਘੁਮਿਆਰ ਨੇ ਜਦੋਂ ਇਹ ਅਪਮਾਨ ਭਰੇ ਸ਼ਬਦ ਸੁਣੇ ਤਾਂ ਉਸ ਨੂੰ ਗੁੱਸਾ ਆ ਗਿਆ। ਉਸ ਨੇ ਚੀਕ ਕੇ ਕਿਹਾ, "ਮੈਂ ਵਿਦਰੋਹੀ ਨਹੀਂ ਹਾਂ। ਇਹ ਲੋਕ ਮੈਨੂੰ ਫੜਨਾ ਚਾਹੁੰਦੇ ਹਨ। ਮੈਂ ਤਾਂ ਤੁਹਾਡਾ ਰਾਜਾ ਹਾਂ ਬੇਵਕੂਫ਼ੋ! ਜੇ ਇਹ ਲੋਕ ਮੈਨੂੰ ਹੱਥ ਲਗਾਉਣ ਵਿੱਚ ਵੀ ਕਾਮਯਾਬ ਹੋ ਗਏ ਤਾਂ ਮੈਂ ਤੁਹਾਨੂੰ ਸਭ ਨੂੰ ਸੂਲੀ 'ਤੇ ਲਟਕਾ ਦੇਵਾਂਗਾ। ਮੇਰੇ ਕੋਲ ਪੱਥਰ ਦਾ ਟੁਕੜਾ ਹੈ।" "ਅਰੇ, ਪੱਥਰ ਦਾ ਟੁਕੜਾ ਤੁਹਾਡੇ ਕੋਲ ਹੈ?" ਸਿਪਾਹੀਆਂ ਦੇ ਸਰਦਾਰ ਨੇ ਘਬਰਾ ਕੇ ਕਿਹਾ। ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਸੀ ਕਿ ਜੋ ਵੀ ਪੱਥਰ ਦਾ ਟੁਕੜਾ ਲੈ ਕੇ ਆਵੇਗਾ, ਉਹੀ ਸਾਡਾ ਰਾਜਾ ਹੋਵੇਗਾ। ਉਸ ਦਾ ਹਰ ਹੁਕਮ ਮੰਨਣਾ ਸਾਡਾ ਫ਼ਰਜ਼ ਹੈ। ਉਹਨਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, "ਤੁਸੀਂ ਇੱਧਰ ਆ ਜਾਓ, ਇਹਨਾਂ ਨਾਲ ਅਸੀਂ ਨਿਪਟ ਲੈਂਦੇ ਹਾਂ।" ਘੁਮਿਆਰ ਦੌੜ ਕੇ ਉਹਨਾਂ ਦੀ ਸ਼ਰਨ ਵਿੱਚ ਆ ਗਿਆ। ਉਸੇ ਸਮੇਂ ਸਮੂਹ ਵੀ ਦੌੜਦਾ ਹੋਇਆ ਉੱਥੇ ਪਹੁੰਚ ਗਿਆ, ਪਰ ਨੰਗੀਆਂ ਤਲਵਾਰਾਂ ਦੇਖ ਕੇ ਉਹਨਾਂ ਦੇ ਵਧਦੇ ਕਦਮ ਰੁਕ ਗਏ। "ਖ਼ਬਰਦਾਰ, ਤੁਹਾਡੇ ਵਿੱਚੋਂ ਜੋ ਕੋਈ ਅੱਗੇ ਵਧੇਗਾ, ਉਸ ਨੂੰ ਮਾਰ ਦਿੱਤਾ ਜਾਵੇਗਾ।" "ਉਸ ਆਦਮੀ ਨੂੰ ਸਾਡੇ ਹਵਾਲੇ ਕਰ ਦਿਓ," ਲੁਹਾਰ ਨੇ ਚੀਕ ਕੇ ਕਿਹਾ। "ਕਿਉਂ? ਇਹ ਚੋਰ ਹੈ। ਇਸ ਨੇ ਸਾਡੇ ਘਰਾਂ ਵਿੱਚ ਚੋਰੀਆਂ ਕੀਤੀਆਂ ਹਨ," ਲੁਹਾਰ ਨੇ ਝੂਠ ਬੋਲਿਆ। "ਇਹ ਬਕ ਰਿਹਾ ਹੈ। ਰੁਕੋ, ਮੈਂ ਪੱਥਰ ਦਾ ਟੁਕੜਾ ਕੱਢ ਕੇ ਦਿਖਾਉਂਦਾ ਹਾਂ," ਘੁਮਿਆਰ ਨੇ ਕਿਹਾ ਅਤੇ ਪੱਗ ਵਿੱਚੋਂ ਪੱਥਰ ਦਾ ਟੁਕੜਾ ਕੱਢ ਕੇ ਸਿਪਾਹੀਆਂ ਦੇ ਸਰਦਾਰ ਨੂੰ ਦਿਖਾ ਦਿੱਤਾ। ਉਹ ਰਾਜਸ਼ਾਹੀ ਮੋਹਰ ਨੂੰ ਦੇਖਦੇ ਹੀ ਝੁਕ ਗਏ। ਸਰਦਾਰ ਉੱਚੀ ਆਵਾਜ਼ ਵਿੱਚ ਬੋਲਿਆ, "ਰਾਜਾ ਸਲਾਮਤ ਜ਼ਿੰਦਾਬਾਦ!" ਉਸ ਦੇ ਸਾਰੇ ਸਾਥੀ ਬੋਲੇ। ਇਹ ਦੇਖ ਕੇ ਸਮੂਹ ਖਿਸਕਣ ਲੱਗਾ। "ਰੁਕੋ!" ਘੁਮਿਆਰ ਨੇ ਚੀਕ ਕੇ ਕਿਹਾ। ਸਾਰੇ ਲੋਕ ਹੈਰਾਨ ਹੋ ਕੇ ਰੁਕੇ। "ਸਿਪਾਹੀਓ, ਇਹਨਾਂ ਸਾਰੇ ਬੇਈਮਾਨਾਂ ਨੂੰ ਗ੍ਰਿਫ਼ਤਾਰ ਕਰ ਲਓ। ਇਹ ਬੇਈਮਾਨੀ ਦੇ ਜ਼ਰੀਏ ਰਾਜਾ ਬਣਨਾ ਚਾਹੁੰਦੇ ਸਨ।" ਸਿਪਾਹੀਆਂ ਨੇ ਆਪਣੇ ਰਾਜੇ ਦੇ ਸ਼ਬਦ ਸੁਣੇ ਅਤੇ ਨੰਗੀਆਂ ਤਲਵਾਰਾਂ ਲੈ ਕੇ ਸਾਰੇ ਸਮੂਹ ਨੂੰ ਘੇਰ ਲਿਆ। ਤਲਵਾਰਾਂ ਦੇ ਘੇਰੇ ਵਿੱਚ ਉਹਨਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਫਿਰ ਪੂਰੀ ਰਾਜਧਾਨੀ ਵਿੱਚ ਐਲਾਨ ਕਰ ਦਿੱਤਾ ਗਿਆ ਕਿ ਪੱਥਰ ਦੇ ਟੁਕੜੇ ਦੀ ਭਾਲ ਬੰਦ ਕਰ ਦਿੱਤੀ ਜਾਵੇ, ਕਿਉਂਕਿ ਉਹ ਜਿਸ ਨੂੰ ਮਿਲਣਾ ਸੀ, ਮਿਲ ਚੁੱਕਾ ਹੈ। ਮੰਤਰੀਆਂ ਅਤੇ ਅਮੀਰਾਂ ਨੇ ਇਹ ਐਲਾਨ ਸੁਣਿਆ ਤਾਂ ਉਹ ਵਾਪਸ ਮਹਿਲ ਵਿੱਚ ਪਹੁੰਚੇ ਅਤੇ ਇੱਥੇ ਪਹੁੰਚ ਕੇ ਉਹਨਾਂ ਨੇ ਆਪਣੇ ਰਾਜੇ ਨੂੰ ਦੇਖਿਆ, ਜੋ ਅਜੇ ਤੱਕ ਘੁਮਿਆਰ ਦੇ ਕੱਪੜਿਆਂ ਵਿੱਚ ਸੀ ਅਤੇ ਉਸ ਦੇ ਸਿਰ 'ਤੇ ਉਹੀ ਪੱਗ ਸੀ। ਦਰਅਸਲ ਸਿਪਾਹੀਆਂ ਨੂੰ ਅਜੇ ਤੱਕ ਉਸ ਦਾ ਲਿਬਾਸ ਬਦਲਣ ਦਾ ਵਿਚਾਰ ਹੀ ਨਹੀਂ ਆਇਆ ਸੀ। ਮੰਤਰੀਆਂ ਅਤੇ ਅਮੀਰਾਂ ਨੇ ਆਪਣੇ ਰਾਜੇ ਨੂੰ ਦੇਖ ਕੇ ਅਸਮਾਨ ਵੱਲ ਸਿਰ ਚੁੱਕਿਆ ਤੇ ਮਨ ਹੀ ਮਨ ਵਿੱਚ ਬੋਲੇ, "ਵਾਹ ਭਗਵਾਨ, ਤੇਰੇ ਖੇਲ ਨਿਆਰੇ ਨੇ।"
ਘੁਮਿਆਰ ਨੂੰ ਨਵ੍ਹਾ-ਧਵਾ ਕੇ ਰਾਜਸ਼ਾਹੀ ਲਿਬਾਸ ਪਹਿਨਾਇਆ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਸਿੰਘਾਸਨ 'ਤੇ ਬਿਠਾ ਦਿੱਤਾ ਗਿਆ। ਉਸ ਦੀ ਤਾਜਪੋਸ਼ੀ ਦੀ ਰਸਮ ਪੂਰੀ ਕੀਤੀ ਗਈ ਅਤੇ ਪੂਰੀ ਰਾਜਧਾਨੀ ਵਿੱਚ ਉਸ ਦੇ ਰਾਜਾ ਹੋਣ ਦਾ ਐਲਾਨ ਕਰ ਦਿੱਤਾ ਗਿਆ। ਸਿੰਘਾਸਨ 'ਤੇ ਬੈਠਣ ਤੋਂ ਬਾਅਦ ਘੁਮਿਆਰ ਨੇ ਸਭ ਤੋਂ ਪਹਿਲਾਂ ਆਪਣੇ ਸ਼ੁਭ-ਚਿੰਤਕ ਨੂੰ ਹਾਜ਼ਰ ਕਰਨ ਦਾ ਹੁਕਮ ਦਿੱਤਾ। ਉਸ ਦਾ ਮਤਲਬ ਉਸ ਬਜ਼ੁਰਗ ਤੋਂ ਸੀ ਜਿਸ ਕਾਰਨ ਉਹ ਰਾਜਾ ਬਣਿਆ ਸੀ। ਨਾ ਉਹ ਪੱਥਰ ਦੇ ਟੁਕੜੇ ਦੀ ਤਰਕੀਬ ਦੱਸਦਾ, ਨਾ ਉਸ ਨੂੰ ਰਾਜਾ ਬਣਨ ਦਾ ਮੌਕਾ ਮਿਲਦਾ। ਸਿਪਾਹੀ ਉਸ ਬਜ਼ੁਰਗ ਦੇ ਘਰ ਗਏ ਤਾਂ ਉਹਨਾਂ ਨੇ ਉਸ ਨੂੰ ਉਲਟਾ ਲਟਕਿਆ ਪਾਇਆ ਅਤੇ ਕਿਉਂਕਿ ਉਹ ਬਹੁਤ ਕਮਜ਼ੋਰ ਸੀ, ਇਸ ਲਈ ਉਹ ਉਸ ਤਕਲੀਫ਼ ਨੂੰ ਬਰਦਾਸ਼ਤ ਨਹੀਂ ਕਰ ਸਕਿਆ ਅਤੇ ਮਰ ਗਿਆ। ਸਿਪਾਹੀ ਉਸ ਦੀ ਲਾਸ਼ ਉਤਾਰ ਕੇ ਦਰਬਾਰ ਵਿੱਚ ਲੈ ਆਏ। ਘੁਮਿਆਰ ਮਰੇ ਹੋਏ ਬਜ਼ੁਰਗ ਨੂੰ ਦੇਖ ਕੇ ਬਹੁਤ ਹੈਰਾਨ ਹੋਇਆ ਅਤੇ ਬੋਲਿਆ, "ਇਸ ਗਰੀਬ ਨਾਲ ਇਹ ਸਲੂਕ ਕਿਸ ਨੇ ਕੀਤਾ?" "ਹਜ਼ੂਰ, ਪਤਾ ਨਹੀਂ, ਇਹ ਆਪਣੇ ਘਰ ਵਿੱਚ ਉਲਟੇ ਲਟਕੇ ਹੋਏ ਸਨ। ਇਸ ਦੇ ਕਾਤਲ ਦਾ ਪਤਾ ਲਗਾਇਆ ਜਾਵੇ।" ਸਿਪਾਹੀਆਂ ਨੂੰ ਜਾਂਚ ਲਈ ਰਵਾਨਾ ਕੀਤਾ ਜਾ ਚੁੱਕਾ ਸੀ। "ਸਰਕਾਰ, ਬਹੁਤ ਖੂਬ। ਹੁਣ ਬੇਈਮਾਨਾਂ ਦੇ ਉਸ ਸਮੂਹ ਨੂੰ ਪੇਸ਼ ਕੀਤਾ ਜਾਵੇ," ਉਸ ਨੇ ਹੁਕਮ ਦਿੱਤਾ। ਲੁਹਾਰ ਅਤੇ ਦੂਜੇ ਕੈਦੀਆਂ ਨੂੰ ਉਸ ਦੇ ਸਾਹਮਣੇ ਪੇਸ਼ ਕੀਤਾ ਗਿਆ। "ਇਹ ਉਹ ਲੋਕ ਹਨ ਜਿਨ੍ਹਾਂ ਨੇ ਸਾਡੇ ਤੋਂ ਪੱਥਰ ਦਾ ਟੁਕੜਾ ਖੋਹ ਕੇ ਰਾਜਾ ਬਣਨਾ ਚਾਹਿਆ। ਇੰਨੇ ਬੇਈਮਾਨ ਲੋਕ ਇਸ ਸਦੀ ਵਿੱਚ ਕਿੱਥੋਂ ਪੈਦਾ ਹੋ ਗਏ? ਅਰੇ ਮੁੱਖ ਮੰਤਰੀ, ਤੁਹਾਡੇ ਵਿਚਾਰ ਵਿੱਚ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ?" ਮੁੱਖ ਮੰਤਰੀ ਆਪਣੀ ਜਗ੍ਹਾ ਤੋਂ ਉੱਠਿਆ, ਝੁਕ ਕੇ ਸਲਾਮ ਕੀਤਾ ਅਤੇ ਬੋਲਿਆ, "ਇਹਨਾਂ ਸਭ ਦੇ ਸਿਰ ਕੱਟ ਦਿੱਤੇ ਜਾਣ।" ਇਹ ਸੁਣਦੇ ਹੀ ਉਹ ਸਾਰੇ ਥਰ-ਥਰ ਕੰਬਣ ਲੱਗੇ। ਘੁਮਿਆਰ ਨੇ ਉਹਨਾਂ ਨੂੰ ਕੰਬਦੇ ਦੇਖਿਆ ਤਾਂ ਮਨ ਵਿੱਚ ਬਹੁਤ ਹੱਸਿਆ ਅਤੇ ਬੋਲਿਆ, "ਨਹੀਂ, ਇਹਨਾਂ ਦੇ ਮੂੰਹ ਕਾਲੇ ਕਰਕੇ ਇਹਨਾਂ ਨੂੰ ਖੋਤਿਆਂ 'ਤੇ ਬਿਠਾਇਆ ਜਾਵੇ ਅਤੇ ਇਹਨਾਂ ਦੇ ਗਲ ਵਿੱਚ ਫਟੇ-ਪੁਰਾਣੇ ਜੁੱਤਿਆਂ ਦੇ ਹਾਰ ਪਹਿਨਾਏ ਜਾਣ ਅਤੇ ਸਾਰੇ ਇਲਾਕੇ ਵਿੱਚ ਇਹਨਾਂ ਨੂੰ ਘੁਮਾਇਆ ਜਾਵੇ ਤਾਂ ਕਿ ਲੋਕ ਸਬਕ ਲੈਣ।" ਹਾਲੇ ਉਹਨਾਂ ਦੇ ਮੂੰਹ ਕਾਲੇ ਕਰਕੇ ਉਹਨਾਂ ਨੂੰ ਲੈ ਜਾ ਰਹੇ ਸਨ ਕਿ ਦਰਬਾਰ ਵਿੱਚ ਇੱਕ ਔਰਤ ਚੀਕਦੀ-ਚਿੱਲਾਉਂਦੀ ਅੰਦਰ ਆਈ। ਘੁਮਿਆਰ ਨੇ ਹੈਰਾਨ ਹੋ ਕੇ ਉਸ ਨੂੰ ਦੇਖਿਆ। ਇਹ ਉਸ ਦੀ ਪਤਨੀ ਸੀ। ਉਸ ਦਾ ਹਾਲ ਬਹੁਤ ਬੁਰਾ ਸੀ। ਉਸ ਦੇ ਚਿਹਰੇ 'ਤੇ ਥਾਂ-ਥਾਂ ਨਹੁੰਆਂ ਦੇ ਨਿਸ਼ਾਨ ਸਨ ਅਤੇ ਉਹਨਾਂ ਤੋਂ ਖੂਨ ਰਿਸ ਰਿਹਾ ਸੀ। ਉਸ ਦੇ ਕੱਪੜੇ ਫਟ ਗਏ ਸਨ ਅਤੇ ਉਹ ਨੰਗੇ ਪੈਰ ਸੀ। "ਤੁਹਾਡਾ ਇਹ ਹਾਲ ਕਿਸ ਨੇ ਕੀਤਾ?" ਘੁਮਿਆਰ ਨੇ ਪੁੱਛਿਆ। "ਪਤੀ ਜੀ," ਉਸ ਦੀ ਪਤਨੀ ਕਹਿਣ ਹੀ ਲੱਗੀ ਸੀ ਕਿ ਉਸ ਨੇ ਟੋਕ ਦਿੱਤਾ, "ਪਤੀ ਜੀ ਨਹੀਂ, ਆਲਮਪਨਾਹ ਕਹੋ, ਆਲਮਪਨਾਹ, ਮੇਰਾ ਇਹ ਹਾਲ ਲੁਹਾਰ ਦੀ ਪਤਨੀ ਨੇ ਕੀਤਾ ਹੈ, ਪਰ ਮੈਂ ਵੀ ਉਸਦਾ ਇਹੀ ਹਾਲ ਕੀਤਾ ਹੈ। ਬਹੁਤ ਖੂਬ, ਤੁਹਾਡੀ ਜ਼ੁਬਾਨ ਦੀ ਤੇਜ਼ੀ ਦੀ ਇੰਨੀ ਸਜ਼ਾ ਤਾਂ ਹੋਣੀ ਹੀ ਚਾਹੀਦੀ ਸੀ। ਰਾਜਾ ਸਲਾਮਤ, ਇਹ ਔਰਤ ਕੌਣ ਹੈ? ਮੁੱਖ ਮੰਤਰੀ ਨੇ ਪੁੱਛਿਆ। ਅਰੇ, ਤੁਸੀਂ ਸਮਝੇ ਨਹੀਂ, ਇਹ ਤੁਹਾਡੀ ਰਾਣੀ ਹੈ। ਰਾਣੀ? ਮੰਤਰੀਆਂ ਅਤੇ ਅਮੀਰਾਂ ਦੇ ਮੂੰਹੋਂ ਨਿਕਲਿਆ। ਫਿਰ ਮੰਤਰੀ ਨੇ ਉੱਚੀ ਆਵਾਜ਼ ਵਿੱਚ ਕਿਹਾ, ਰਾਣੀ ਆਲੀਆ ਜ਼ਿੰਦਾਬਾਦ! ਹੁਣ ਸਾਡੀ ਰਾਣੀ ਨੂੰ ਵੀ ਸ਼ਾਹੀ ਕੱਪੜੇ ਪਹਿਨਾਏ ਜਾਣ ਤਾਂ ਕਿ ਉਹ ਉਹਨਾਂ ਬੇਈਮਾਨਾਂ ਦਾ ਜਲੂਸ ਦੇਖਣ ਲਈ ਜਾ ਸਕੇ। ਜਦੋਂ ਇਹ ਜਲੂਸ ਉਹਨਾਂ ਦੇ ਘਰਾਂ ਕੋਲੋਂ ਲੰਘਿਆ ਤਾਂ ਲੁਹਾਰ ਦੀ ਪਤਨੀ ਫਟੇ ਪੁਰਾਣੇ ਕੱਪੜਿਆਂ ਵਿੱਚ ਆਪਣੇ ਮਕਾਨ ਦੀ ਛੱਤ 'ਤੇ ਚੜ੍ਹੀ ਉਸ ਜਲੂਸ ਨੂੰ ਹੈਰਾਨ ਹੋ ਕੇ ਦੇਖ ਰਹੀ ਸੀ। ਦੋਸਤੋ, ਜੇ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਅਤੇ ਅਜਿਹੀਆਂ ਹੀ ਹੋਰ ਦਿਲਚਸਪ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ। ਧੰਨਵਾਦ।